ਉਹ ਮੈਥੋਂ ਅੱਧੀ ਉਮਰ ਦੀ ਹੋਵੇਗੀ। ਸਾਹਮਣੀ ਸੀਟ 'ਤੇ ਬੈਠੀ ਸੀ। ਉਸਨੇ ਮੈਨੂੰ ਸਰਸਰੀ ਜਿਹੀ ਇੱਕ-ਦੋ ਵਾਰ ਵੇਖਿਆ। ਮੈਨੂੰ ਲੱਗਾ ਮੈਂ ਦਸ ਸਾਲ ਜਵਾਨ ਹੋ ਗਿਆ ਹੋਵਾਂ। ਮੈਂ ਬਹਾਨੇ ਜਿਹੇ ਨਾਲ ਪੱਗ ਸੰਵਾਰੀ ਕੀਤੀ। ਬੰਦ ਬਾਰੀ ਦੇ ਸ਼ੀਸ਼ੇ ਵਿੱਚ ਆਪਣਾ ਮੂੰਹ ਵੇਖਿਆ। ਮਹਿਸੂਸ ਹੋਇਆ ਜ਼ਿੰਦਗੀ ਵਿੱਚ ਇੱਕ ਨਿਖਾਰ ਜਿਹਾ ਆ ਗਿਆ ਹੋਵੇ। ਪਠਾਨਕੋਟ ਦਸ ਮਿੰਟਾਂ ਦਾ ਸਟਾਪ ਸੀ। ਇੱਕ ਮੇਰੀ ਕੁ ਉਮਰ ਦਾ ਭਾਈ ਅਤੇ ਨਾਲ ਦੋ ਕੁੜੀਆਂ ਆਣ ਚੜ੍ਹੀਆਂ। ਕਾਫ਼ੀ ਦੇਰ ਕੋਲ ਖਲੋਤਾ ਇੱਧਰ-ਉੱਧਰ ਵੇਖਦਾ ਰਿਹਾ, ਸ਼ਾਇਦ ਕੋਈ ਫ਼ੈਸਲਾ ਲੈਣਾ ਚਾਹ ਰਿਹਾ ਸੀ। ਦੋਵੇਂ ਕੁੜੀਆਂ ਵੀ ਉਸਦੇ ਫ਼ੈਸਲੇ ਦੇ ਇੰਤਜ਼ਾਰ ਵਿੱਚ ਉੱਥੇ ਖਲੋਤੀਆਂ ਰਹੀਆਂ। ਅਖ਼ੀਰ ਕੁਝ ਸੋਚ ਉਸਨੇ ਦੋਹਾਂ ਨੂੰ ਸਾਹਮਣੇ ਬੈਠੀ ਉਸ ਕੁੜੀ ਦੇ ਨਾਲ-ਨਾਲ ਕਰਕੇ ਬਿਠਾ ਦਿੱਤਾ। ਫੇਰ ਮੈਨੂੰ ਮੁਖ਼ਾਤਿਬ ਹੋਇਆ, "ਸਰਦਾਰ ਜੀ, ਮੇਰੀਆਂ ਦੋ ਧੀਆਂ ਨੇ, ਪਹਿਲੀ ਵਾਰ ਹੋਸਟਲ ਚੱਲੀਆਂ ਬੀ ਐੱਡ ਕਰਨ। ਖ਼ਿਆਲ ਰੱਖਿਓ, ਬੜੀ ਮਿਹਰਬਾਨੀ ਹੋਵੇਗੀ।" ਉਹ ਦੋਵੇਂ ਵੀ ਮੇਰੇ ਵੱਲ ਵੇਖ ਸ਼ੁਕਰਾਨੇ ਵਜੋਂ ਨਿੰਮ੍ਹਾ ਜਿਹਾ ਮੁਸਕਰਾਈਆਂ। ਬਾਪ ਨੇ ਲੰਮਾ ਸਾਹ ਲਿਆ। ਮੇਰਾ ਇੱਕ ਵਾਰ ਫੇਰ ਸ਼ੁਕਰਾਨਾ ਕੀਤਾ ਤੇ ਹੇਠਾਂ ਉੱਤਰ ਗਿਆ। ਜੰਮੂ ਤੀਕਰ ਉਸ ਪਹਿਲੀ ਕੁੜੀ ਵੱਲ ਨਜ਼ਰਾਂ ਚੱਕ ਕੇ ਵੇਖਣ ਦੀ ਹਿੰਮਤ ਨਾ ਪਈ। ਉਸਨੂੰ ਇਤਬਾਰ ਅਤੇ ਜ਼ਿੰਮੇਵਾਰੀ ਨਾਮ ਦੀਆਂ ਦੋ ਸ਼ੈਵਾਂ ਜੋ ਘੇਰੇ ਬੈਠੀਆਂ ਸਨ। ਹਰਪ੍ਰੀਤ ਸਿੰਘ ਜਵੰਦਾ। ਸੋ ਦੋਸਤੋ, ਵੀਡੀਓ ਵਿੱਚ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਜੇਕਰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਵੀਡੀਓ ਨੂੰ ਇੱਥੋਂ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।